ਕੱਲ ਰੱਖੜੀ ਦਾ ਦਿਨ ਹੈ, ਜਿੱਥੇ ਕਿ ਲੋਕਾਂ ਵੱਲੋਂ ਆਨਲਾਈਨ ਫੂਡ ਆਰਡਰ ਵੀ ਕੀਤਾ ਜਾਵੇਗਾ। ਪਰ ਹੁਣ ਇਹਨਾਂ ਆਨਲਾਈਨ ਫੂਡ ਆਰਡਰ ਕਰਨ ਵਾਲੇ ਲੋਕਾਂ ਲਈ ਚੇਤਾਵਨੀ ਹੈ, ਕਿਉਂਕਿ ਹੁਣ ਜ਼ੋਮੈਟੋ ਵਾਲੇ ਤੁਹਾਨੂੰ ਕੱਲ ਖਾਸ ਦਿਨ ਜੋ ਕਿ ਰੱਖੜੀ ਦਾ ਹੈ, ਉਸ ਦੇ ਆਰਡਰ ਨਹੀਂ ਪਹੁੰਚਾਉਣਗੇ। ਦੱਸਦੇ ਕਿ ਬਠਿੰਡਾ ਵਿਖੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਇਹ ਜੋ ਕਰਮਚਾਰੀ ਖੜੇ ਨੇ, ਇਹ ਜ਼ੋਮੈਟੋ ਕੰਪਨੀ ਦੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਕੰਪਨੀ ਇਹਨਾਂ ਦਾ ਸ਼ੋਸ਼ਣ ਕਰ ਰਹੀ ਹੈ, ਜਿਸ ਦੇ ਚੱਲਦਿਆਂ ਡਿਪਟੀ ਕਮਿਸ਼ਨਰ ਨੂੰ ਕੰਪਨੀ ਦੇ ਕਰਮਚਾਰੀਆਂ ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਕੱਲ ਰੱਖੜੀ ਦੇ ਦਿਨ ਇਹ ਹੜਤਾਲ ਤੇ ਰਹਿਣਗੇ। ਦੱਸਦੇ ਕਿ ਬਠਿੰਡਾ ਦੇ ਵਿੱਚ ਜ਼ੋਮੈਟੋ ਤੇ ਕੰਮ ਕਰਨ ਵਾਲੇ ਇਹ ਕਰਮਚਾਰੀ ਕੱਲ ਰੱਖੜੀ ਦੇ ਦਿਨ ਤੇ ਹੜਤਾਲ ਤੇ ਰਹਿਣਗੇ ਅਤੇ ਕੋਈ ਵੀ ਆਰਡਰ ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚਾਇਆ ਜਾਵੇਗਾ। ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਕੰਪਨੀ ਇਹਨਾਂ ਨੂੰ 2 ਤੋਂ 3 ਕਿਲੋਮੀਟਰ ਵਿੱਚ ਆਰਡਰ ਦੇਣ ਤੇ ਪਾ ਦਿੰਦੀ ਸੀ, ਪਰ ਹੁਣ 5 ਕਿਲੋਮੀਟਰ ਤੱਕ ਵੀ ਜਾਂਦੇ, ਪਰ ਉਨੇ ਹੀ ਪੈਸੇ ਮਿਲਦੇ ਨੇ, ਜਿਸ ਲਈ ਕਈ ਵਾਰ ਤਾਂ ਇਹਨਾਂ ਨੂੰ ਦੋ ਦੋ ਆਰਡਰ ਵੀ ਇੱਕੋ ਸਾਈਡ ਦੇ ਦੇਣੇ ਪੈਂਦੇ ਨੇ। ਇਸ ਕਰਕੇ ਪਹਿਲਾਂ ਡਿਪਟੀ ਕਮਿਸ਼ਨਰ ਨੂੰ ਇਹਨਾਂ ਨੇ ਮਿਲਿਆ, ਫਿਰ ਕੱਲ ਰੱਖੜੀ ਤੇ ਕੰਮਕਾਜ ਬੰਦ ਕਰਨ ਬਾਰੇ ਗੱਲ ਕੀਤੀ ਤੇ ਇਹਨਾਂ ਦਾ ਕਹਿਣਾ ਹੈ ਕਿ ਕੱਲ ਇਹ ਹੜਤਾਲ ਤੇ ਰਹਿਣਗੇ ਅਤੇ ਕੋਈ ਵੀ ਡਿਲੀਵਰੀ ਨਹੀਂ ਕੀਤੀ ਜਾਵੇਗੀ।
ਬਾਈ ਜੀ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਅੱਜ ਇਕੱਠਾ ਹੋਇਆ?
ਸਰ ਜੀ, ਮੇਰਾ ਨਾਮ ਜਤਿੰਦਰ ਹੈ, ਮੈਂ ਜੋਮੈਟੋ ਰਾਈਡਰ ਹਾਂ ਤੇ ਕਾਫੀ ਦਿਨਾਂ ਤੋਂ ਸਾਡੇ 'ਚ ਇਸ਼ੂ ਚੱਲ ਰਿਹਾ ਸਾਡੀ ਪਿਕਅਪ ਨੂੰ ਲੈ ਕੇ ਤੇ ਸਾਡੇ ਰੇਟ ਕਾਰਡ ਨੂੰ ਲੈ ਕੇ। ਸਾਡੇ ਰੇਟ ਕਾਰਡ 'ਚ ਸਾਨੂੰ ਪ੍ਰੋਬਲਮਾਂ ਪੈ ਰਹੀਆਂ। ਐਕਚੁਅਲੀ 25-25 ਰੁਪਏ 'ਚ ਸਾਨੂੰ ਆਰਡਰ ਲਵਾਏ ਜਾ ਰਹੇ ਆ ਤੇ ਸਾਨੂੰ ਘੱਟੋ ਘੱਟ 5-5 ਕਿਲੋਮੀਟਰ ਦੀ ਪਿਕਅਪ ਰਹਿੰਦੀ ਹੈ ਵੀ ਅਸੀਂ ਉੱਥੋਂ 2 ਕਿਲੋਮੀਟਰ ਜਾਣਾ ਹੁੰਦਾ, 2 ਕਿਲੋਮੀਟਰ ਬਾਅਦ ਆਰਡਰ ਚੱਕਣਾ ਹੁੰਦਾ। ਹਾਲਾਂਕਿ ਕੰਪਨੀ ਦਾ ਜਿਹੜੀ ਪਾਲਿਸੀ ਹੈ ਐਜ਼ ਗਾਈਡਲਾਈਨ, ਉਹ ਐ ਵੀ ਤੁਸੀਂ ਕਿਲੋ 1.5 ਕਿਲੋਮੀਟਰ ਤੋਂ ਚੱਕ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਨਾਰਮਲ ਆਪਣਾ ਵੀ 2 ਜਾਂ 2.5 ਕਿਲੋਮੀਟਰ ਅਸੀਂ ਦੇਣਾ ਹੁੰਦਾ, ਸਾਨੂੰ 25 ਰੁਪਏ ਮਿਲਦੇ ਆ। ਪਰ ਸਾਨੂੰ ਕਦੇ ਕਦੇ ਇਦਾਂ ਉਹ ਕੀਤਾ ਜਾਂਦਾ, ਦੋ ਦੋ ਆਰਡਰ ਸਾਨੂੰ 25 ਰੁਪਏ 'ਚ ਹੀ ਲਵਾਏ ਜਾਂਦੇ ਆ। ਇਹਦੇ ਕਰਕੇ ਮੇਰੇ ਰਾਈਡਰ ਵੀਰ ਹੈ ਬਹੁਤ ਪਰੇਸ਼ਾਨ ਰਹਿੰਦੇ ਆ। ਸਾਰੇ ਹੀ ਦਿੱਕਤ ਹੈ ਕਿਉਂਕਿ ਐਕਚੁਅਲੀ ਸਾਡੇ ਜਿਹੜੇ ਰੇਟ ਕਾਰਡ ਬਹੁਤ ਜ਼ਿਆਦਾ ਪਹਿਲਾਂ ਨਾਲੋਂ ਖਰਾਬ ਹੋ ਚੁੱਕੀ ਹੈ। ਦਿਨ ਪ੍ਰਤੀ ਦਿਨ ਸਾਡੇ ਰੇਟ ਕਾਰਡ ਘਟ ਰਹੇ, ਨਾ ਕਿ ਵਧ ਰਹੇ ਆ। ਹਾਲਾਂਕਿ ਮਹਿੰਗਾਈ ਵਧ ਰਹੀ ਹੈ, ਪਰ ਸਾਡੇ ਰੇਟ ਕਾਰਡ ਘਟ ਰਹੇ ਆ।
ਅੱਜ ਫਿਰ ਕੀ ਕਰਨਾ ਹੈ ਤੁਸੀਂ?
ਅੱਜ ਸਰ ਸਾਡੀ ਸਾਰਿਆਂ ਦੀ ਇਹੀ ਮੰਗ ਹੈਗੀ ਹੈ, ਅਸੀਂ ਸਾਰੇ ਡੀਸੀ ਸਾਹਿਬ ਕੋਲ ਪੇਸ਼ ਹੋ ਰਹੇ ਹਾਂ ਤਾਂ ਕਿ ਕੱਲ ਅਸੀਂ ਹੜਤਾਲ ਕਰਨੀ ਹੈ ਰੱਖੜੀ ਵਾਲੇ ਦਿਨ, ਸਾਰੇ ਜੋਮੈਟੋ ਰਾਈਡਰ ਨੇ ਮਿਲ ਕੇ ਆਪਣੀਆਂ ਮੰਗਾਂ ਨੂੰ ਲੈ ਕੇ।
ਅੱਛਾ, ਕਾਰਨ ਕਿਉਂ ਰੇਟ ਤੁਹਾਨੂੰ ਘੱਟ ਦਿੱਤਾ ਜਾ ਰਿਹਾ? ਪਹਿਲਾਂ ਕਿੰਨਾ ਸੀਗਾ ਤੁਹਾਡਾ ਇਸ?
ਐਕਚੁਅਲੀ ਐ ਸੀ ਪਹਿਲਾਂ ਵੀ ਅਸੀਂ ਜਿਵੇਂ 25 ਰੁਪਏ 'ਚ ਆਰਡਰ ਲਗਾਉਂਦੇ, ਕਿਲੋਮੀਟਰ ਬਹੁਤ ਘੱਟ ਹੁੰਦਾ ਸੀ ਸਾਡਾ।
ਹੁਣ ਉਹ ਕਿਲੋਮੀਟਰ 2-2.5 ਕਿਲੋਮੀਟਰ ਤੋਂ ਵਧਾ ਕੇ ਉਹਨੂੰ 5-7 ਕਿਲੋਮੀਟਰ ਕਰ ਦਿੱਤਾ ਗਿਆ। ਵੀ ਅਸੀਂ 2 ਕਿਲੋਮੀਟਰ ਨਾਰਮਲੀ 2-2.5 3 ਕਿਲੋਮੀਟਰ 'ਚ ਆਰਡਰ ਕੰਪਲੀਟ ਕਰ ਦਿੰਦੇ ਸੀਗੇ, ਜਿਹੜਾ ਕਿ ਸਾਨੂੰ ਹੁਣ ਕਦੇ ਕਦੇ ਐਂ ਹੁੰਦਾ 2-3 ਕਿਲੋਮੀਟਰ ਅਸੀਂ ਆਰਡਰ ਚੱਕਣ ਜਾਣਾ ਹੁੰਦਾ, ਉਸ ਤੋਂ ਬਾਅਦ ਗਾਹਾਂ ਡਿਲੀਵਰ ਕਰਨ ਜਾਣਾ ਹੁੰਦਾ। ਤੇ ਜਿਹੜੇ ਸਾਡੇ ਦੂਰ ਦੇ ਆਰਡਰ ਹੈ, ਉਹ ਸਾਡੇ ਐਕਚੁਅਲੀ ਸਾਨੂੰ 10 ਰੁਪਏ ਕਿਲੋਮੀਟਰ ਦੇ ਅਕੋਰਡਿੰਗ ਮਿਲਿਆ ਸੀ, ਬਟ ਉਹ ਬਿਲਕੁਲ ਘੱਟ ਹੈ। ਹੁਣ ਅਸੀਂ ਬਠਿੰਡੇ 'ਚ ਆਪਣੇ ਛੋਟ ਵੀ ਜਿਹੜੇ ਆਰਡਰ ਲਗਾ ਰਹੇ ਹਾਂ, ਸਪੋਜ਼ ਕਰ ਲਓ ਏਮਸ ਜਾਣਾ ਜਾਂ ਅਸੀਂ ਇੱਧਰ ਭੁੱਚੋ ਰੋਡ ਤੇ ਜਾਣਾ ਜਾਂ ਅਸੀਂ ਤਲਵੰਡੀ ਇੱਧਰਲੇ ਪਾਸੇ ਜਾਣਾ, ਕੋਟ ਸ਼ਮੀਰ ਕਨੀ ਜਾਣਾ, ਇੱਥੇ ਸਾਨੂੰ ਰੇਟ ਬਿਲਕੁਲ ਘੱਟ ਤੇ ਆ ਰਿਹਾ, 70-70 80-80 ਰੁਪਏ ਤੇ ਜਾ ਰਹੇ, ਜਿੱਥੇ ਅਸੀਂ 100-100 150-150 ਰੁਪਏ ਅਰਨ ਕਰਦੇ ਸੀਗੇ।
ਹੁਣ ਤੁਸੀਂ ਹੜਤਾਲ ਦੀ ਗੱਲ ਕੀਤੀ ਹੈ, ਇਕੱਲੇ ਬਠਿੰਡੇ 'ਚ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਹੋਊਗੀ ਤੁਹਾਡੀ?
ਦੇਖੋ, ਅਦਰ ਤਾਂ ਵੈਸੇ ਤਾਂ ਹੋ ਰਹੀਆਂ, ਲੇਕਿਨ ਸਾਡੇ ਵੱਲੋਂ ਅਸੀਂ ਬਠਿੰਡੇ 'ਚ ਅਸੀਂ ਕੱਲ ਹੜਤਾਲ ਕਰਾਂਗੇ ਜੀ।
ਕਿੰਨੇ ਕੁ ਜਾਣੇ ਆ ਟੋਟਲ ਜਿਹੜੇ ਰਾਈਡਰ?
ਸਾਡਾ ਵੀ ਟੋਟਲ ਟੀਮ ਹੈ 250 ਤੱਕ ਅਪਰੋਕਸ ਹੈਗੀ ਟੀਮ ਜੀ, ਜਿਹੜੇ ਕਿ ਅਸੀਂ ਕੱਲ ਅਸੀਂ ਹੜਤਾਲ ਤੇ ਬੈਠਾਂਗੇ।
ਕੰਪਨੀ ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਹੈ?
ਐਕਚੁਅਲੀ ਹਜੇ ਤੱਕ ਤਾਂ ਕੋਈ ਕੰਪਨੀ ਦਾ ਨੁਮਾਇੰਦਾ ਸਾਡੇ ਸਾਹਮਣੇ ਨਹੀਂ ਆਇਆ ਤੇ ਨਾ ਉਹਨੇ ਕੋਈ ਗੱਲ ਕੀਤੀ ਹੈ। ਹਾਂ, ਟੀਐਲ ਸਾਹਿਬ ਦੇ ਰਿਗਾਰਡਿੰਗ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਸਾਨੂੰ ਆ ਕੇ ਮਿਲੋ। ਹਾਲਾਂਕਿ ਜਦੋਂ ਅਸੀਂ ਸਾਰੇ ਬੰਦੇ ਬੈਠੇ ਆ ਤਾਂ ਵੀ ਫਰਜ਼ ਬਣਦਾ ਕਿ ਉਹਨਾਂ ਨੂੰ ਆਉਣਾ ਚਾਹੀਦਾ, ਕੰਪਨੀ ਵਾਲੇ ਬੰਦੇ ਨੂੰ। ਸਾਨੂੰ ਸਾਡੀ ਕੋਈ ਵੀ ਪੀੜਾ ਹੈ, ਸਾਡੀ ਕੋਈ ਵੀ ਪ੍ਰੋਬਲਮ ਹੈ, ਉਹਨਾਂ ਨੂੰ ਪਤਾ ਹੋਣੀ ਚਾਹੀਦੀ ਹੈ, ਸਾਡੇ ਤੋਂ ਪਹਿਲਾਂ ਪਤਾ ਹੋਣੀ ਚਾਹੀਦੀ ਹੈ, ਬਟ ਉਹ ਇਗਨੋਰ ਕਰਦੇ ਸੀ ਇਸ ਚੀਜ਼ ਨੂੰ।